ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਸਾਥੀਓ, ਕਈ ਸਾਰੇ ਕਿਸਾਨ ਸਾਥੀਆਂ ਦੇ ਫੋਨ ਆ ਰਹੇ ਹੈ ਕਿ ਜਿਹੜਾ ਸੁੱਕਾ ਕੱਦੂ ਹੈਗਾ, ਕੀ ਅਸੀਂ ਉਹ ਖੇਤ ਦੇ ਵਿੱਚ ਕਰ ਲਈਏ ਸੁੱਕਾ ਕੱਦੂ? ਦੇਖੋ, ਡਾਕਟਰ ਦਲੇਰ ਸਿੰਘ ਬਹੁਤ ਹੀ ਸਨਮਾਨਯੋਗ ਨੇ, ਉਹਨਾਂ ਦਾ ਬਹੁਤ ਸੋਹਣਾ ਕੰਮ ਹੈ ਸੁੱਕੇ ਕੱਦੂ ਦੇ ਉੱਤੇ, ਤੇ ਉਹਨਾਂ ਦੇ ਤਰੀਕਾ ਸਾਡੇ ਕਿਸਾਨ ਪਿਛਲੇ 25-30 ਸਾਲਾਂ ਤੋਂ ਜਿਹੜੇ ਹੈਗੇ ਵਰਤ ਵੀ ਰਹੇ ਆ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਵੀ ਇਸ ਦੀ ਸਿਫਾਰਸ਼ ਕਰਦੀ ਹੈ ਇੱਕ ਅਲੱਗ ਤਰੀਕੇ ਦੇ ਨਾਲ। ਕੀ ਸਿਫਾਰਸ਼ ਹੈ? ਜਿਹੜੀਆਂ ਜ਼ਮੀਨਾਂ ਦੇ ਵਿੱਚ ਪਾਣੀ ਖਾਰਾ ਹੈ, ਪਾਣੀ ਦਾ ਖਾਰੀ ਅੰਗ ਜ਼ਿਆਦਾ ਹੈ, ਈਸੀ ਜ਼ਿਆਦਾ ਹੈ, ਠੀਕ ਹੈ, ਜਿਹਨੂੰ ਆਪਾਂ ਕਹਿੰਦੇ ਕਿ ਇਲੈਕਟ੍ਰਿਸਿਟੀ ਚਾਲਕਤਾ, ਬਿਜਲੀ ਦੀ ਚਾਲਕਤਾ ਜ਼ਿਆਦਾ ਹੈਗੀ ਹੈ, ਜਿਹੜੀਆਂ ਮਿੱਟੀਆਂ ਐਲਕੇਲਾਈਨ ਸੈਲਾਈਨ ਹੈ, ਜਿਹੜੀਆਂ ਮਿੱਟੀਆਂ ਲੂਣੀਆਂ ਨੇ, ਠੀਕ ਹੈ, ਜਿੰਨਾ ਮਿੱਟੀਆਂ ਦੇ ਵਿੱਚ ਪਾਣੀ ਜੀਰਨ ਦੀ ਦਿੱਕਤ ਹੈ, ਜਿਹੜੀਆਂ ਮਿੱਟੀਆਂ ਦੇ ਵਿੱਚ ਝੋਨਾ ਲਾਉਣ ਤੋਂ ਬਾਅਦ ਜੜ ਕਾਲੀ ਹੋ ਜਾਂਦੀ, ਪਾਣੀ ਮੁਸ਼ਕ ਮਾਰਨ ਲੱਗ ਜਾਂਦਾ ਹੈ, ਲੱਗੀ ਸਮਝ ਕਿਹੜੀਆਂ ਮਿੱਟੀਆਂ? ਇਹਨਾਂ ਮਿੱਟੀਆਂ ਦੇ ਵਿੱਚ ਕੱਦੂ ਨਾ ਕਰੋ। ਕਲੀਅਰ? ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਕਹਿੰਦੀ ਹੈ ਕਿ ਜਿੱਥੇ ਮਿੱਟੀ ਦੀ ਸੰਰਚਨਾ ਖਰਾਬ ਹੋ ਚੁੱਕੀ ਹੈ, ਮਿੱਟੀ 'ਚ ਨੂਣ ਜ਼ਿਆਦਾ ਹੈਗਾ, ਮਾੜਾ ਪਾਣੀ ਲੱਗਦਾ ਹੈ, ਪਾਣੀ ਜੀਰਨ ਦੀ ਦਿੱਕਤ ਆਉਂਦੀ ਹੈ, ਜੜ ਕਾਲੀ ਹੋ ਜਾਂਦੀ ਹੈ, ਪਾਣੀ ਮੁਸ਼ਕ ਮਾਰਨ ਲੱਗ ਪੈਂਦਾ, ਉਹਨਾਂ ਮਿੱਟੀਆਂ 'ਚ ਕੱਦੂ ਕਿਸਾਨ ਨਾ ਕਰੇ। ਤਾਂ ਫਿਰ ਕੀ ਕਰੇ ਕਿਸਾਨ ਸਾਥੀ? ਜਿਹੜਾ ਹੈਗਾ ਖੇਤ ਦੇ ਵਿੱਚ ਪਾਣੀ ਛੱਡਣ ਤੋਂ ਪਹਿਲਾਂ ਖੇਤ ਨੂੰ ਜਿਹੜਾ ਸੁਹਾਗੇ ਨਾਲ ਪੱਧਰਾ ਕਰ ਲਵੇ ਤੇ ਉਸ ਤੋਂ ਬਾਅਦ ਦੇ ਵਿੱਚ ਖੇਤ 'ਚ ਪਾਣੀ ਛੱਡ ਕੇ ਆਪਣਾ ਝੋਨਾ ਲਾ ਲਵੇ। ਜੇ ਤੁਸੀਂ ਵੱਧ ਤੋਂ ਵੱਧ ਕਰਨਾ ਚਾਹੋ ਤਾਂ ਜੇ ਤੁਹਾਡੇ ਖੇਤ ਡਲੇ ਹੈਗੇ ਆ, ਪਾਣੀ ਛੱਡ ਕੇ ਜੇ ਡਲੇ ਹੈਗੇ ਆ, ਉਹ ਤੁਸੀਂ ਜਿਹੜਾ ਹੈਗਾ ਸੁਹਾਗਾ ਮਾਰ ਕੇ ਇੱਕ ਵਾਰੀ ਉਹਨਾਂ ਨੂੰ ਤੋੜ ਸਕਦੇ ਹੋ, ਉਸ ਤੋਂ ਬਾਅਦ ਝੋਨਾ ਲਾ ਸਕਦੇ ਹੋ। ਤਾਂ ਇਹਦੇ ਨਾਲ ਕੀ ਹੁੰਦਾ ਹੈ, ਜਿਵੇਂ ਪਹਿਲਾਂ ਇੱਕ ਵੀਡੀਓ ਤੁਹਾਨੂੰ ਗੱਲ ਦੱਸੀ ਸੀ ਕਿ ਜੇ ਆਪਾਂ ਕੱਦੂ ਕਰਦੇ ਹੇਠਲੇ ਪਾਸੇ ਇੱਕ ਆਕਸੀਜਨ ਰਹਿਤ ਖੇਤਰ ਤੇ ਇੱਕ ਹਾਰਡ ਪੈਨ ਬਣਦੀ ਤਾਂ ਉਹ ਤਿਆਰ ਹੁੰਦਾ ਹੈ। ਤਾਂ ਇਹਨਾਂ ਖੇਤਾਂ ਜਿਹੜਾ ਪਹਿਲਾਂ ਹੀ ਸਾਡੀ ਦਿੱਕਤ ਹੈ ਕਿ ਪਾਣੀ ਨਹੀਂ ਜੀਰਦਾ, ਤੇ ਜਦੋਂ ਅਸੀਂ ਇਹ 'ਚ ਇਸ ਤਰ੍ਹਾਂ ਕੀਤਾ ਤਾਂ ਤੁਹਾਡਾ ਸਾਡੇ ਪਾਣੀ ਜੀਰਨ ਦੀ ਦਰ ਜ਼ਮੀਨ 'ਚ ਵੱਧ ਜਾਏਗੀ, ਪਾਣੀ ਜੀਰਨ ਦੀ ਦਰ ਜ਼ਮੀਨ 'ਚ ਵੱਧ ਜਾਏਗੀ, ਜਿਹਦੇ ਕਰਕੇ ਝੋਨੇ ਦੀ ਜੜ ਕਾਲੀ ਨਹੀਂ ਹੋਏਗੀ, ਝੋਨੇ ਦਾ ਇੱਕ ਬੋਰੀ ਤੱਕ ਯੂਰੀਆ ਦਾ ਫਾਇਦਾ ਹੋਏਗਾ, ਝੋਨਾ ਫੋਟ ਜ਼ਿਆਦਾ ਕਰੇਗਾ ਤੇ ਕੁੱਲ ਮਿਲਾ ਕੇ ਸਾਡੇ ਦੋਵਾਂ ਹੱਥਾਂ ਲੱਡੂ ਹੋਣਗੇ, ਸਾਡਾ ਖਰਚਾ ਵੀ ਘੱਟ ਆਏਗਾ ਤੇ ਸਾਨੂੰ ਜਿਹੜੀ ਆਮਦਨੀ ਵੀ ਵਧੇਗੀ। ਪਰ ਸਾਵਧਾਨੀ ਇੱਕ ਵਰਤਿਓ ਜੋ, ਮੇਰੇ ਕੋਲੇ ਬਹੁਤ ਸਾਰੀਆਂ ਉਦਾਹਰਨਾਂ ਨੇ ਇਹੋ ਜਿਹੇ ਕਿਸਾਨਾਂ ਦੀਆਂ ਜਿਨ੍ਹਾਂ ਨੇ ਕੀ ਕੀਤਾ, ਜ਼ਮੀਨ ਇੱਕ ਨੰਬਰ, ਪਾਣੀ ਇੱਕ ਨੰਬਰ, ਜ਼ਮੀਨ 'ਚ ਪਾਣੀ ਖੜਨ ਦੀ ਕੋਈ ਦਿੱਕਤ ਨਹੀਂ ਹੈਗੀ, ਕਿਸੇ ਤੋਂ ਸੁਣ ਸੁਣਾ ਕੇ ਜਿਹੜਾ ਹੈਗਾ ਬਿਨਾਂ ਕੱਦੂ ਕੀਤੇ ਸੁੱਕੇ 'ਚ ਸੁਹਾਗੇ ਮਾਰ ਕੇ ਤਾਂ ਉਹਦੇ 'ਚ ਜਿਹੜਾ ਹੈਗਾ ਝੋਨਾ ਲਾਤਾ। ਉਸ ਤੋਂ ਬਾਅਦ 'ਚ ਕੀ ਹੋਇਆ, ਖੇਤ 'ਚ ਪਾਣੀ ਨਹੀਂ ਪੂਰਾ ਆਇਆ, ਮੋਟਰ ਲਗਾਤਾਰ ਪਈ ਜਾਂਦੀ ਹੈ, ਲਗਾਤਾਰ ਪਈ ਜਾਂਦੀ ਹੈ। ਕਈ ਸਿਆਣੇ ਵੀਰ ਕਹਿੰਦੇ ਆ ਕਿ ਫੇਰ ਕੀ ਹੋ ਗਿਆ, ਪਾਣੀ ਧਰਤੀ 'ਚ ਜਾਂਦਾ। ਭਰਾਓ, ਧਰਤੀ 'ਚ ਨਹੀਂ ਜਾਂਦਾ ਪਾਣੀ, ਇਹ ਚੀਜ਼ ਨੂੰ ਦਿਮਾਗ 'ਚੋਂ ਬਾਹਰ ਕੱਢ ਦਿਓ। ਧਰਤੀ 'ਚ ਕਿਉਂ ਨਹੀਂ ਜਾਂਦਾ? ਕਿਉਂਕਿ ਜਿਹੜਾ ਪਾਣੀ ਤੁਸੀਂ ਕੱਢ ਰਹੇ ਹੋ ਤੁਸੀਂ 500 ਫੁੱਟ ਤੋਂ, ਤੇ ਜਦੋਂ ਤੁਸੀਂ ਉੱਤੇ ਫਾਲਤੂ ਪਾਣੀ ਲਾਈ ਜਾਂਦੇ, ਕਿੰਨੇ ਜਾ ਵੜੂ? 50 ਫੁੱਟ ਤੇ ਜਾ ਵੜੂ, 100 ਫੁੱਟ ਤੇ ਜਾ ਵੜੂ। 100 ਫੁੱਟ ਵਾਲਾ ਪਾਣੀ ਬਹੁਤੇ ਏਰੀਏ 'ਚ ਮਾੜਾ ਹੈ, ਉਹ ਮਾੜੇ ਪਾਣੀ 'ਚ ਰਲ ਕੇ ਉਹ ਚੰਗਾ ਪਾਣੀ ਵੀ ਮਾੜਾ ਕਰ ਲਓਗੇ। 500 ਫੁੱਟ ਤੇ ਉਹ ਕਦੋਂ ਪਹੁੰਚੂਗਾ? ਕਿੰਨੇ 100 ਸਾਲ ਲੱਗਣਗੇ ਉਹਨੂੰ 500 ਫੁੱਟ ਤੇ ਪਹੁੰਚਣ ਤੇ? ਇਹਦੇ ਕਰਕੇ ਆਹ ਜਿਹੜਾ ਬੇਹੂਦਾ ਤਰਕ ਹੈ, ਇਹ ਦੇਣ ਦਾ ਕੋਈ ਮਤਲਬ ਨਹੀਂ ਹੈਗਾ ਕਿ ਪਾਣੀ ਧਰਤੀ 'ਚ ਹੀ ਜਾਂਦਾ, 500 ਫੁੱਟ ਤੋਂ ਕੱਢਿਆ, 500 ਫੁੱਟ ਤੇ ਨਹੀਂ ਜਾਂਦਾ ਉਹ ਪਾਣੀ। ਤਾਂ ਜਿਸ ਵੀਰ ਨੇ ਖੇਤ 'ਚ ਪਾਣੀ ਮਾੜਾ, ਜ਼ਮੀਨ ਮਾੜੀ ਆ, ਪਾਣੀ ਨਹੀਂ ਜੀਰਦਾ, ਜੜ ਕਾਲੀ ਹੁੰਦੀ ਹੈ, ਪਾਣੀ ਮੁਸ਼ਕ ਮਾਰਨ ਲੱਗ ਪੈਂਦਾ, ਉਹ ਜਿਹੜਾ ਹੈਗਾ ਸੁੱਕੇ ਕੱਦੂ ਵਾਲੇ ਪਾਸੇ ਆਵੇ। ਮਤਲਬ ਕਿ ਮੈਂ ਉਸ ਨੂੰ ਟੈਕਨੀਕਲੀ sukakadu ਨਹੀਂ ਕਹਿੰਦਾ, ਕਿਉਂਕਿ ਪਰਿਭਾਸ਼ਾ ਦੇ ਵਿੱਚ ਉਹ ਸਹੀ ਨਹੀਂ ਬੈਠਦਾ। ਉਹ ਬੰਦਾ ਇਹ ਕਰੇ ਕਿ ਆਪਦੇ ਖੇਤ ਦੇ ਵਿੱਚ ਜਿਹੜਾ ਹੈਗਾ ਕੱਦੂ ਨਾ ਕਰੇ, ਸਿਰਫ ਸੁਹਾਗਾ ਮਾਰ ਕੇ ਡਲੇ ਤੋੜੇ ਤੇ ਉਸ ਤੋਂ ਬਾਅਦ ਜ਼ਿਆਦਾ ਝੋਨਾ ਲਾ ਲਵੇ। ਪਰੰਤੂ ਜਿਹੜੇ ਸਹੀ ਖੇਤ ਹੈਗੇ ਆ, ਜੇਕਰ ਉਹ ਕੱਦੂ ਨਹੀਂ ਕਰਨਗੇ, ਉਹਨਾਂ ਦੇ ਖੇਤ 'ਚ ਪਾਣੀ ਦੀ ਲਾਗਤ ਬਹੁਤ ਜ਼ਿਆਦਾ ਵੱਧ ਜਾਏਗੀ। ਤਾਂ ਇਹੋ ਜਿਹੀਆਂ ਚੀਜ਼ਾਂ ਵੀ ਹੈਗੀਆਂ ਕਿ ਲੋਕਾਂ ਦੇ ਝਾੜ ਵੀ ਉਹਨਾਂ ਘਟੇ ਹੈ। ਤਾਂ ਇਸ ਕਰਕੇ ਬਿਲਕੁਲ ਸਹੀ ਫੈਸਲਾ ਲੈ ਕੇ ਸਹੀ ਤਰੀਕੇ ਦੇ ਨਾਲ ਜਿਹੜਾ ਹੈਗਾ ਉਹਨੂੰ ਚੱਲੋ। ਹੁਣ ਇੱਥੇ ਦੋ ਸਵਾਲ ਹੋਰ ਕਿਸਾਨ ਵੀਰ ਕਰਦੇ ਆ। ਪਹਿਲੀ ਬੇਨਤੀ ਮੈਂ ਕਰਾਂਗਾ, ਜੋ ਕਿ ਨਵਾਂ ਵਿਅਕਤੀ ਹੈ ਕੰਮ ਕਰ ਰਿਹਾ ਤਾਂ ਆਪਣੇ ਥੋੜੇ ਏਰੀਏ ਟਰਾਈ ਕਰੇ, ਜਿੱਥੇ ਪਾਣੀ ਨਹੀਂ ਜੀਰਦਾ, ਜਿੱਥੇ ਜੜ੍ਹਾਂ ਕਾਲੀਆਂ ਹੁੰਦੀਆਂ, ਉਹ ਜਿੰਨੇ ਚਿਰ ਚ ਮਰਜ਼ੀ ਕਰ ਲੇ, ਠੀਕ ਹੈ। ਮੈਂ ਗੱਲ ਕਰਦਾ ਕਿ ਜਿੱਥੇ ਜ਼ਮੀਨਾਂ ਸਾਫ਼ ਨੇ, ਪਾਣੀ ਜੀਰਦਾ ਹੈ ਖੇਤ 'ਚ, ਉਹਨਾਂ ਦੀ ਗੱਲ ਕਰਦਾ। ਕਈ ਕਿਸਾਨ ਵੀਰ ਸੁੱਕੇ ਖੇਤ ਦੇ ਵਿੱਚ ਲਗਾਤਾਰ ਸੁਹਾਗਾ ਮਾਰਦੇ ਆ, ਲਗਾਤਾਰ ਸੁਹਾਗਾ ਮਾਰਦੇ ਆ। ਇਹ ਤੁਸੀਂ ਸੁੱਕੇ ਖੇਤ ਜਿੰਨਾ ਮਰਜ਼ੀ ਸੁਹਾਗਾ ਮਾਰ ਲਓ, ਤੁਸੀਂ ਜਿਹੜਾ ਹੈਗਾ ਪਡਲਿੰਗ ਨਹੀਂ ਕਰ ਸਕਦੇ, ਤੁਸੀਂ ਕੱਦੂ ਨਹੀਂ ਬਣ ਸਕਦਾ ਉਹ। ਇੱਕ ਗੱਲ। ਦੂਸਰੀ ਗੱਲ, ਇੱਕ ਵੀਰ ਦੀ ਕੱਲ੍ਹ ਇਨਕੁਆਰੀ ਆਈ ਕਿ ਅਸੀਂ ਗਿੱਲੇ ਖੇਤ ਦੇ ਵਿੱਚ, ਤਰ-ਬੱਤਰ ਖੇਤ ਦੇ ਵਿੱਚ 6-7 ਵਾਰੀ ਜਿਹੜਾ ਹੈਗਾ ਸੁਹਾਗਾ ਮਾਰਾਂਗੇ ਤਾਂ ਉਹਦੇ ਨਾਲ ਸਾਡਾ ਕੰਮ ਠੀਕ ਹੋ ਜਾਏਗਾ। ਇਹ ਧਿਆਨ ਰੱਖਿਓ, ਜਦੋਂ ਖੇਤ ਤੁਹਾਡਾ ਤਰ-ਬੱਤਰ ਹੋਇਆ ਤੇ ਤੁਸੀਂ ਉਹਦੇ ਵਿੱਚ 6-6, 7-7 ਸੁਹਾਗੇ ਮਾਰੋਗੇ ਭਾਰ ਰੱਖ ਕੇ, ਤਾਂ ਤੁਹਾਡੇ ਸੋਇਲ ਐਗਰੀਗੇਟ ਖਰਾਬ ਹੋ ਜਾਣਗੇ। ਮਿੱਟੀ ਦੇ ਜਿਹੜਾ ਹੈਗਾ ਪੋਰ ਸਪੇਸ ਦੇ ਉੱਤੇ ਪ੍ਰੈਸ਼ਰ ਪਏਗਾ, ਮਿੱਟੀ ਦੀ ਸੰਰਚਨਾ ਖਰਾਬ ਹੋ ਜਾਏਗੀ ਤੇ ਤੁਸੀਂ ਪਲੇਟੀ ਸੰਰਚਨਾ ਦੇ ਵਿੱਚ ਵੜ ਜਾਓਗੇ, ਤਾਂ ਤੁਹਾਡੀ ਜ਼ਮੀਨ ਦੇ ਵਿੱਚ ਬਹੁਤ ਵੱਡਾ ਨੁਕਸਾਨ ਹੋਵੇਗਾ ਕੁਝ ਸਾਲਾਂ। ਇਹ ਉਹੋ ਜਿਹਾ ਹੀ ਨੁਕਸਾਨ ਹੈ ਜਿਹੜਾ ਗਿੱਲੇ ਵਾਹਣ ਦੇ ਵਿੱਚ ਜਦੋਂ ਅਸੀਂ ਕੰਪਿਊਟਰ ਕਿਰਾਇਆ ਲਾ ਲੈਂਦੇ ਹਾਂ ਤੇ ਉਸ ਤੋਂ ਬਾਅਦ ਚ ਨੁਕਸਾਨ ਹੁੰਦਾ ਹੈ। ਇਸ ਕਰਕੇ ਇਸ ਚੀਜ਼ ਦਾ ਧਿਆਨ ਵੀ ਰੱਖਣਾ, ਜਿਹੜੀਆਂ ਜ਼ਮੀਨਾਂ ਦੇ ਵਿੱਚ ਪਾਣੀ ਨਹੀਂ ਰੁਕਦਾ ਉੱਥੇ ਕੱਦੂ ਕਰਨਾ ਜ਼ਰੂਰੀ ਹੈ। ਜਿੱਥੇ ਪਾਣੀ ਖੜ੍ਹਨ ਦੀ ਦਿੱਕਤ ਹੈਗੀ ਹੈ ਉੱਥੇ ਕੱਦੂ ਨਾ ਕਰੋ।